ਸਾਹਿਬ ਦੇ ਵਿੱਚ ਕਿ ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ ਇਕਾਗਰ ਚੀਤ। ਇੱਥੇ ਕੇਵਲ ਸਰੀਰ ਦੀ ਸਾਵਧਾਨਤਾ ਦਾ ਜ਼ਿਕਰ ਨਹੀਂ, ਇੱਥੇ ਨਾਲ ਮਨ ਦੀ ਸਾਵਧਾਨਤਾ ਵੀ ਜ਼ਰੂਰੀ ਹੈ। ਇਹ ਨਹੀਂ ਕਿ ਸਰੀਰ ਦਾ ਚੌਂਕੜਾ ਵੱਜਾ ਤੇ ਰੀੜ੍ਹ ਦੀ ਹੱਡੀ ਸਿੱਧੀ ਕਰ ਲਈ ਤੇ ਉਂਗਲਾਂ 'ਚ ਉਂਗਲਾਂ ਫਸਾ ਲਈਆਂ ਜਾਂ ਗੋਡਿਆਂ ਤੇ ਹੱਥ ਰੱਖ ਲਏ ਤੇ ਮਨ ਨੂੰ ਖੁੱਲ੍ਹਾ ਛੱਡ ਦਿੱਤਾ। ਗੁਰੂ ਸਾਹਿਬ ਕਹਿੰਦੇ ਧੱਦਾ ਧਾਵਤ ਵਰਜ ਧੱਦੈ ਧਾਵਤ ਵਰਜ ਰਖ ਮੂੜੈ ਅੰਤਰ ਤੇਰੇ ਨਿਧਾਨ ਪਿਆ। ਧਾਵਤ ਵਰਜ ਰਹਾਈਐ, ਇਹ ਆਪ ਯਤਨ ਕਰਨਾ ਪੈਂਦਾ ਹੈ। ਪਹਿਲਾਂ ਤਾਂ ਕਾਫੀ ਸਮਾਂ ਪਤਾ ਹੀ ਨਹੀਂ ਲੱਗਦਾ ਕਿ ਮਨ ਕੀ ਹੈ, ਫਿਰ ਸਹਿਜੇ ਸਹਿਜੇ ਪਤਾ ਲੱਗਣ ਲੱਗਦਾ ਅਭਿਆਸ ਦੁਆਰਾ ਕਿ ਮਨ ਕੀ ਹੈ, ਕਿਵੇਂ ਫੁਰਨੇ ਉੱਠਦੇ ਨੇ, ਇਹਦੀਆਂ ਚਾਲਾਂ ਕਿਹੋ ਜਿਹੀਆਂ ਹਨ, ਸੁਭਾਅ ਕਿਹੋ ਜਿਹਾ, ਕਿਹੜੇ ਪਾਸੇ ਜ਼ਿਆਦਾ ਦੌੜਦਾ ਹੈ। ਗੁਰਮੁਖਾਂ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਹੈ ਆਪਣੇ ਮਨ ਦੇ ਬਾਬਤ। ਫਿਰ ਉਹ ਮਨ ਤੋਂ ਸਾਵਧਾਨ ਰਹਿੰਦੇ ਨੇ। ਜਿਹੜਾ ਬਾਣੀ 'ਚ ਲਿਖਿਆ ਮਨ ਹੀ ਨਾਲ ਝਗੜਾ, ਮਨ ਹੀ ਨਾਲ ਸੱਥ, ਮਨ ਹੀ ਮੰਝ ਸਮਾਏ, ਇਹ ਇਹੀ ਹੈ। ਬੁਰੇ ਪਾਸੇ ਜਾਂਦਾ, ਇਹਦੇ ਨਾਲ ਝਗੜਾ ਕਰਨਾ ਕਿ ਨਹੀਂ ਭਾਈ, ਗੁਰੂ ਦੇ ਸ਼ਬਦ ਦੇ ਦੁਆਰਾ ਇਸ ਮਨ ਨੂੰ ਰੋਕਣਾ। ਮਨ ਸੰਵਿਧਾਨ ਹੋਏ ਇਨ ਪ੍ਰੇਰੈ, ਪ੍ਰੇਰਿਤ ਕੋ ਹਟ ਕਰ ਨ ਹੇਰੈ। ਸੋ ਕਹਿੰਦੇ ਇਹ ਨਹੀਂ ਦੇਖ ਸਕਦੇ ਜੇ ਬਾਹਰ ਮੁਖੀ ਹੋਣਗੇ। ਮਨ ਨੂੰ ਸਾਵਧਾਨ ਕਰਕੇ ਕਹਿੰਦੇ ਫਿਰ ਇਹਨਾਂ ਇੰਦਰੀਆਂ ਨੂੰ ਪ੍ਰੇਰਨਾ ਦੇਵੇ ਕਿ ਤੁਸੀਂ ਅੰਤਰਮੁਖ ਹੋਵੋ। ਪ੍ਰੇਰਿਤ ਕੋ ਹਟ ਕਰ ਨ ਹੇਰੈ, ਤੇ ਕਹਿੰਦੇ ਇਸ ਪ੍ਰਕਾਰ ਪ੍ਰੇਰਨਾ ਦੇ ਕਰਕੇ ਇਹਨਾਂ ਨੂੰ ਵਾਰ-ਵਾਰ ਰੋਕ ਕੇ ਜਿਹੜੇ ਬਾਹਰ ਮੁਖੀ ਹੁੰਦੇ ਹਨ।
ਮਨ ਸੂਖਮ ਇੰਦਰੈ ਹੈ ਥੂਲ, ਜਾਂ ਤੇ ਇਨ ਕੋ ਵਿਸ਼ੈ ਨ ਮੂਲ।
ਜਿਹੜਾ ਮਨ ਹੈ ਨਾ ਸੂਖਸ਼ਮ ਹੈ, ਇੰਦਰੀ ਅਸਥੂਲ ਹਨ। ਅਸਥੂਲ ਥੂਲ ਤੋਂ ਭਾਵ ਹੁੰਦਾ ਜਿਹੜੇ ਸਾਹਮਣੇ ਦਿਸਦੇ ਨੇ। ਮਨ ਸੂਖਸ਼ਮ ਹੈ, ਮਨ ਨਹੀਂ ਦਿਸਦਾ। ਮਨ ਸੂਖਮ ਇੰਦਰੇ ਹੈ ਥੂਲ, ਇੰਦਰੇ ਅਸਥੂਲ ਮੋਟੇ ਹਨ, ਬਾਹਰ ਦਿਸਦੇ ਨੇ। ਮਨ ਸੂਖਸ਼ਮ ਹੈ, ਨਹੀਂ ਨਜ਼ਰ ਆਉਂਦਾ। ਜਾਂ ਤੇ ਇਨ ਕੋ ਵਿਸ਼ੇ ਨਾ ਮੂਲ, ਕਹਿੰਦੇ ਮਨ ਇਹਨਾਂ ਇੰਦਰੀਆਂ ਦਾ ਵਿਸ਼ਾ ਨਹੀਂ ਹੈ, ਪਰ ਮਨ ਇਹਨਾਂ ਵਿਸ਼ਿਆਂ ਦੇ ਅਧੀਨ ਹੋਇਆ ਰਹਿੰਦਾ। ਤਰ੍ਹਾਂ ਤਰ੍ਹਾਂ ਦੇ ਚਸਕੇ ਇਹਨਾਂ ਇੰਦਰੀਆਂ ਨੂੰ ਆਪਣੇ ਵੱਸ ਵਿੱਚ ਕਰਕੇ ਮਨ ਹੀ ਇਹਨਾਂ ਤੇ ਕਾਬੂ ਪਾ ਕੇ ਰੱਖਦਾ ਕਿ ਭਾਵੇਂ ਕਿ ਮਨ ਇਹਨਾਂ ਦਾ ਵਿਸ਼ਾ ਨਹੀਂ ਹੈ, ਪਰ ਇਹ ਇੰਦਰੀ ਤਕਰੀਬਨ ਮਨ ਦੇ ਅਧੀਨ ਹੀ ਹੋ ਕੇ ਰਹਿੰਦੇ ਨੇ। ਮਨ ਜਿਹੜਾ ਫੁਰਨਾ ਕਰ ਦੇਣਾ, ਅੱਜ ਆਹ ਖਾ ਲਈਏ, ਤੇ ਬੰਦਾ ਉੱਠ ਭੱਜਦਾ ਕਿ ਜ਼ਰੂਰ ਇਹ ਬਣਾਓ, ਜਿੱਥੋਂ ਚੀਜ਼ ਮਿਲੇ ਖਾ ਲਈਏ ਸਹੀ। ਮਨ ਨੇ ਫੁਰਨਾ ਹੀ ਕੀਤਾ। ਇੱਕ ਸਾਧੂ, ਬੜੀ ਸਮਝਣ ਵਾਲੀ ਗੱਲ ਹੈ, ਨਿਕਲਿਆ ਆਪਣੇ ਆਸਣ ਤੋਂ ਬਾਹਰ। ਬਾਹਰ ਹਲਵਾਈ ਦੀ ਦੁਕਾਨ ਸੀ, ਜਲੇਬ ਤਿਆਰ ਕੀਤੇ ਸਨ ਤਾਜ਼ੇ ਤਾਜ਼ੇ। ਮਨ 'ਚ ਫੁਰਨਾ ਆਇਆ ਜਲੇਬ ਖਾ ਲਵਾਂ।
ਫਿਰ ਕੋਈ ਪੈਸਾ ਕੋਲ ਹੈ ਨਹੀਂ ਸੀ। ਹਲਵਾਈ ਨੂੰ ਪ੍ਰਤੀਤ ਹੋ ਗਿਆ ਕਿ ਬਾਬਾ ਕੋ ਖਾਣਾ ਚਾਹੁੰਦਾ ਸੀ, ਜਲੇਬ ਖਾਣੇ ਚਾਹੁੰਦਾ ਸੀ, ਜਲੇਬੀਆਂ ਖਾਣ ਦੀ ਇੱਛਾ ਸੀ। ਕਹਿੰਦਾ ਆ ਜਾਓ ਜੀ ਛਕ ਲਓ। ਉਹ ਕਹਿਣ ਲੱਗਾ ਪੈਸਾ ਜੇਬ ਵਿੱਚ ਕੋਈ ਨਹੀਂ ਹੈਗਾ, ਛਕ ਤਾਂ ਲੈਂਦਾ, ਇੱਛਾ ਤਾਂ ਬਣੀ ਸੀ। ਕਹਿੰਦਾ ਚਲੋ ਕੋਈ ਗੱਲ ਨਹੀਂ, ਉਧਾਰ ਕਰ ਲੈਂਦੇ, ਕੱਲ੍ਹ ਨੂੰ ਦੇ ਦਿਓ, ਖਾ ਲਓ ਤੁਸੀਂ। ਉਹ ਕਹਿੰਦਾ ਤੇਰੇ ਨਾਲ ਜੋ ਉਧਾਰ ਕਰਨਾ ਤੇ ਆਪਣੇ ਮਨ ਨਾਲ ਹੀ ਕਰ ਲੈਣਾ, ਕਿ ਇਹਨੂੰ ਕਹਿ ਦੇਣਾ ਤੈਨੂੰ ਕੱਲ੍ਹ ਨੂੰ ਖਵਾ ਦਾਂਗੇ, ਤੇਰੇ ਨਾਲ ਕਾਹਤੋਂ ਉਧਾਰ ਕਰਾਂ। ਮਨ ਨੂੰ ਸਮਝਾ ਲੈਣਾ ਹਾਂ ਕਿ ਨਹੀਂ ਭਾਈ ਅੱਜ ਨਹੀਂ ਫਿਰ ਕਿਤੇ ਸਹੀ। ਸੋ ਗੁਰਮੁਖਾਂ ਦਾ ਮਨ ਦੇ ਉੱਪਰ ਆਪਣਾ ਵਸੀਕਾਰ ਹੁੰਦਾ ਹੈ, ਮਨ ਨੂੰ ਸਮਝਾ ਲੈਂਦੇ ਨੇ। ਕਹਿੰਦੇ ਇਸ ਵਾਸਤੇ ਇਸ ਬਾਹਰ ਮੁਖੀ ਮਨ ਨੂੰ ਅੰਤਰਮੁਖ ਕਰਨ ਦਾ ਯਤਨ ਕਰੇ। ਅੱਗੇ ਹੋਰ ਬੜੀ ਸੂਖਮ ਵਿਚਾਰ ਭਾਈ ਸਾਹਿਬ ਜੀ ਸਮਝਾ ਰਹੇ ਨੇ, ਆਉਣ ਵਾਲੇ ਸਮੇਂ ਦੇ ਅੰਦਰ ਸਰਵਣ ਕਰਾਂਗੇ। ਇੱਥੋਂ ਤੱਕ ਵਿਚਾਰ ਕਰਦਿਆਂ ਹੋਈਆਂ ਸਮੂਹ ਪ੍ਰਕਾਰ ਦੀਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਗੁਰੂ ਸਾਹਿਬ ਜੀ ਗੁਰੂ ਕੀ ਸੰਗਤ ਬਖਸ਼ਣਹਾਰ ਅੱਗੇ ਵਾਸਤੇ ਸੁਮਤ ਬਖਸ਼ਣੀ, ਕਿਰਪਾ ਕਰਨੀ ਜੀ। ਗੁਰੂ ਸਾਹਿਬ ਕਿਰਪਾ ਕਰਨ, ਤੌਫੀਕ ਬਖਸ਼ਣ, ਸੋਝੀ ਬਖਸ਼ਣ, ਮਤ ਬਖਸ਼ਣ। ਇੰਨੇ ਜੋਗੇ ਨਹੀਂ ਹਾਂ ਕਿ ਇਹ ਜਿਹੜੀ ਆਤਮ ਵਿਚਾਰ ਹੈ ਇਹਦਾ ਸਹੀ ਤਰੀਕੇ ਨਾਲ ਨਿਰਣਾ ਕਰ ਸਕੀਏ, ਕਿਉਂਕਿ ਬੜਾ ਲੰਮਾ ਸਮਾਂ ਹੋ ਗਿਆ ਜਦੋਂ ਇਹ ਵਿੱਦਿਆ ਪੜ੍ਹੀ ਸੁਣੀ, ਵੀਹ ਬਾਈ ਸਾਲ ਦਾ, ਤੇਈ ਸਾਲ ਦਾ ਅਰਸਾ ਗੁਜ਼ਰ ਚੁੱਕਾ ਹੈ। ਸੋ ਬਹੁਤ ਚੀਜ਼ਾਂ ਜਿਹੜੀਆਂ ਹਨ ਉਹ ਯਾਦ ਨਹੀਂ ਰਹਿੰਦੀਆਂ, ਚੇਤਾ ਭੁੱਲ ਜਾਂਦੀਆਂ ਹਨ। ਭਾਵੇਂ ਕਿ ਵਿਦਵਾਨ ਪੁਰਸ਼ਾਂ ਨੇ ਟੀਕੇ ਕਰਨ ਦਾ ਇਹਦਾ ਯਤਨ ਕੀਤਾ, ਜਿੰਨੇ ਜਿੰਨੇ ਗੁਰੂ ਸਾਹਿਬ ਨੇ ਮੱਤ ਬੁੱਧ ਬਖਸ਼ੀ ਹੈ ਉਹਨਾਂ ਨੇ ਇਸ ਇਹਨਾਂ ਵਿਸ਼ਿਆਂ ਨੂੰ ਛੋਹਿਆ ਹੈ, ਯਤਨ ਕੀਤਾ ਆਪਣੀ ਤਰਫੋਂ ਕਿ ਅਸੀਂ ਜੋ ਭਾਈ ਸਾਹਿਬ ਜੀ ਨੇ ਸਮਝਾਉਣ ਦਾ ਯਤਨ ਕੀਤਾ ਉਹਨੂੰ ਸਮਝ ਸਕੀਏ। ਗੁਰੂ ਸਾਹਿਬ ਜੀ ਕਿਰਪਾ ਕਰਨ ਤੇ ਸਮਝ ਪੈਂਦੀ ਹੈ। ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਹੈ, ਗੁਰੂ ਸਾਹਿਬ ਸੂਝ ਬਖਸ਼ਣ, ਬੂਝ ਬਖਸ਼ਣ, ਗਿਆਨ ਬਖਸ਼ਣ, ਧਿਆਨ ਬਖਸ਼ਣ, ਤੌਫੀਕ ਬਖਸ਼ਣ ਕਿ ਅਸੀਂ ਇਸ ਆਤਮ ਵਿਚਾਰ ਨੂੰ ਸਮਝ ਸਕੀਏ, ਕਮਾ ਸਕੀਏ, ਜੋ ਸਾਡੇ ਵਾਸਤੇ ਸਿੱਖਿਆਦਾਇਕ ਉਪਦੇਸ਼ ਹੈ ਉਹਨੂੰ ਧਾਰਨ ਕਰ ਸਕੀਏ। ਹੋਈ ਭੁੱਲ ਚੁੱਕ ਦੀ ਖਿਮਾ। ਅੰਤਲੀਆਂ ਪੰਕਤੀਆਂ ਪੜ੍ਹਦਿਆਂ ਵਾਹਿਗੁਰੂ ਗੁਰ ਮੰਤਰ ਦਾ ਜਾਪ ਕਰਦਿਆਂ ਸਮਾਪਤੀ ਹੈ।
ਮਨ ਸਵਧਾਨ ਹੋਏ ਇਨ ਪ੍ਰੇਰੈ, ਪ੍ਰੇਰਿਤ ਕੋ ਹਟ ਕਰ ਨਹਿ ਹੇਰੈ। ਮਨ ਸੂਖਮ ਇੰਦਰ ਹੈ ਥੂਲ, ਜਾਂ ਤੇ ਇਨ ਕੋ ਵਿਸ਼ੈ ਨ ਮੂਲ।
ਵਾਹਿਗੁਰੂ।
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 ਅਬਿਨਾਸੀ ਅਗਨਾਸ।
ਹੇ ਪੂਰਨ ਹੇ ਸਰਬ ਮੈਂ,
ਦੁਖ ਭੰਜਨ ਗੁਣ ਦਾਸ।
ਹੇ ਸੰਗੀ ਹੇ ਨਿਰੰਕਾਰ,
ਹੇ ਨਿਰਗੁਣ ਸਭ ਟੇਕ।
ਹੇ ਗੋਬਿੰਦ ਹੇ ਗੁਣ ਨਿਧਾਨ,
ਜਾ ਕੈ ਸਦਾ ਵਿਵੇਕ।
ਹੇ ਅਪਰੰਪਰ ਹਰ ਹਰੇ,
ਮੈਂ ਵੀ ਹੋਵਨਹਾਰ।
ਹੇ ਸੰਤ ਕੈ ਸਦਾ ਸੰਗ।
ਆਧਾਰ।
ਠਾਕੁਰ ਹਉ ਦਾਸ ਰੋ।
ਮੈਂ ਨਿਰਗੁਣ ਗੁਣ ਨਹੀਂ ਕੋਏ।
ਨਾਨਕ ਦੀਜੈ ਨਾਮ ਦਾਨ।
ਰਾਖੋ ਹੀਐ ਪਰੋਏ।
ਆਏ ਪ੍ਰਭ ਸਰਨਾਗਤੀ।
ਕਿਰਪਾ ਨਿਧ ਦਇਆਲ।
ਏਕ ਅੱਖਰ ਹਰ ਮਨ ਬਸਤ।
ਨਾਨਕ ਹੋਤ ਨਿਹਾਲ।
ਏਕ ਅੱਖਰ ਹਰ ਮਨ ਬਸਤ।
ਨਾਨਕ ਹੋਤ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।